ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਟਾਈਮ ਇੱਕ ਘੰਟਾ ਅੱਗੇ ਹੋ ਗਿਆ, ਦਿਹਾੜੀ ਗਿੱਠ-ਗਿੱਠ ਲੰਮੀ ਹੋ ਗਈ। ਮੌਕਾ ਮਿਲਦੇ ਹੀ ਬਰਫ਼ਾਂ ਦੀ ਹਿੱਕ 'ਤੇ ਪਿੰਡਾਂ ਵਾਲੇ ਕੈਨੇਡਾ ਵੱਲ ਨਿਕਲ ਗਿਆ। ਗੈਸ ਸਟੇਸ਼ਨ 'ਤੇ ਗੋਰਾ ਬਾਪੂ ਹੁਰਾਂ ਦੀ ਉਮਰ ਪੁੱਛਣ ਲੱਗਾ, "ਕਿੰਨੇ ਦਾ ਪਾਵਾ?" ਆਖਿਆ, "ਬਾਪੂ ਜੀ ਐਸ਼ ਕਰ, ਆਪੇ ਪਾ ਲਵਾਂਗਾ।" ਫੇਰ ਸ਼ੀਸ਼ਾ ਸਾਫ਼ ਕਰਨ ਲੱਗਾ ਤਾਂ ਉਹ ਵੀ ਹੱਥੋਂ ਫੜ ਲਿਆ। ਸ਼ੁਕਰੀਆ ਕਰਦਾ ਦੂਜੀ ਵੱਲ ਨੂੰ ਹੋ ਗਿਆ। ਪਤਾ ਨਹੀਂ ਕਾਹਦੀ ਮਜਬੂਰੀ ਹੁੰਦੀ ਜਦੋਂ ਇਸ ਉਮਰੇ ਕੰਮ ਕਰਨਾ ਪੈ ਜਾਂਦਾ। ਧੁੱਪ ਵੇਖ ਲੱਗਾ, ਜੇ ਅੱਜ ਸ਼ਿਵ ਜਿਉਂਦਾ ਹੁੰਦਾ ਤਾਂ ਜ਼ਰੂਰ ਗਾਉਂਦਾ, "ਅੱਜ ਦਿਨ ਚੜ੍ਹਿਆ ਤੇਰੇ ਰੰਗ ਵਰਗਾ।" ਨਾਲ ਦੀ ਕਾਰ ਵਿੱਚ ਦੋ ਹੌਲੀ ਉਮਰ ਦੀਆਂ ਗੋਰੀਆਂ ਅਤੇ ਇੱਕ ਗੋਰਾ ਹੱਸ-ਹੱਸ ਦੂਹਰੇ ਹੋ ਰਹੇ ਸਨ। ਫ਼ੋਨ ਦੀ ਸਕਰੀਨ 'ਤੇ ਕੁਝ ਚੱਲ ਰਿਹਾ ਸੀ, ਸ਼ਾਇਦ ਸੈੱਲ ਫ਼ੋਨ। ਨਿੱਕੀ ਜਿਹੀ ਆਫ਼ਤ ਦੀ ਪੁੜੀ ਨੇ ਇਨਸਾਨੀ ਹਾਸੇ-ਠੱਠੇ, ਗੱਲਾਂ-ਬਾਤਾਂ ਸਭ ਕੁਝ ਕਬਜ਼ੇ ਹੇਠ ਕਰ ਲਏ। ਫੇਰ ਪਤਾ ਨਹੀਂ ਕੀ ਹੋਇਆ, ਇੱਕਦਮ ਗੱਡੀ ਦੀਆਂ ਚੀਕਾਂ ਕਢਾ ਹਨੇਰੀ ਹੋ ਗਏ। ਚੜ੍ਹਦੀ ਜਵਾਨੀ ਦਾ ਸਰੂਰ ਕਿਸੇ ਨੇ ਇਸੇ ਨੂੰ ਹੀ ਤਾਂ ਆਖਿਆ। ਵਡੇਰੀ ਉਮਰ ਦੀ ਗੋਰੀ ਖੂੰਡੀ ਫੜ ਅੰਦਰੋਂ ਨਿਕਲਦੀ ਹੋਈ ਹਰ ਆਉਂਦੇ-ਜਾਂਦੇ ਵੱਲ ਮੁਸਕਾਨ ਵੰਡਦੀ ਹੋਈ ਸ਼ਾਇਦ ਢਲਦੇ ਸੂਰਜ ਦੀ ਲਾਲੀ ਨੂੰ ਆਪਣੇ ਵਜ਼ੂਦ ਅੰਦਰ ਸਮੋ ਰਹੀ ਸੀ। ਸ਼ਹਿਰੋਂ 25 ਕਿਲੋਮੀਟਰ ਦੂਰ ਬਰਫ਼ਾਂ ਨਾਲ ਚਿੱਟੇ ਹੋਏ ਸਰਕੰਡੇ ਵਿੱਚੋਂ ਇੱਕ ਹਿਰਨ ਚੁੰਘੀਆਂ ਭਰਦਾ ਹੋਇਆ ਅੱਗੋਂ ਨਿਕਲ ਗਿਆ। ਇੱਥੇ ਜਦੋਂ ਇੱਕ ਸੜਕ ਪਾਰ ਕਰਦਾ ਤਾਂ ਹੋਰ ਵੀ ਮਗਰੋਂ ਜ਼ਰੂਰ ਨਿਕਲਦੇ। ਵਾਕਿਆ ਹੀ ਪੂਰੇ ਦਾ ਪੂਰਾ ਟੱਬਰ ਸੀ। ਮੈਂ ਗੱਡੀ ਖਲ੍ਹਾਰ ਲਈ। ਉਹ ਹਵਾ ਵਿੱਚੋਂ ਕੁਝ ਸੁੰਘਦੇ ਹੋਏ ਦੂਜੇ ਪਾਸੇ ਨੂੰ ਨਿਕਲ ਗਏ। ਥੋੜ੍ਹਾ ਅੱਗੇ ਐਕਸੀਡੈਂਟ ਵਿੱਚ ਹੁਣੇ-ਹੁਣੇ ਮਰੇ ਹੋਏ ਇੱਕ ਹਿਰਨ ਦੀ ਲੋਥ ਕੋਲ ਖਲੋਤੇ ਕੁਝ ਮੂਲ ਵਾਸੀ ਭਰਾ ਆਪਣੀ ਪਿੱਕਅੱਪ ਟਰੱਕ ਵਿੱਚ ਲੱਦਣ ਦੀ ਤਿਆਰੀ ਵਿੱਚ ਸਨ। ਕਿਸੇ ਦੀ ਮੌਤ 'ਤੇ ਕਿਸੇ ਦਾ ਜਸ਼ਨ। ਕੋਲ ਹੀ ਸੂਏ ਵਿੱਚ ਜੰਮੀ ਹੋਈ ਬਰਫ਼ ਵਿਚਕਾਰ ਪਿਘਲੇ ਹੋਏ ਪਾਣੀ ਦੀ ਲੀਕ ਵਿੱਚੋਂ ਝਾਤੀ ਮਾਰਦੀ ਹੋਈ ਜ਼ਿੰਦਗੀ ਚੰਗੇ ਮੌਸਮ ਆਉਣ ਦਾ ਸੁਨੇਹਾ ਦੇ ਰਹੀ ਸੀ। ਲਾਕਪੋਰਟ ਨਾਮ ਦਾ ਕਸਬਾ ਤੇ ਜੰਮਿਆ ਹੋਇਆ ਦਰਿਆ। 3 ਮਹੀਨਿਆਂ ਦੇ ਵਕਫ਼ੇ ਮਗਰੋਂ ਫੇਰ ਖੁੱਲ੍ਹੇ ਹੋਏ ਰੈਸਟੋਰੈਂਟ ਦੀ ਪੋਚਾ ਲਾਉਂਦੀ ਗੋਰੀ ਸਾਨੂੰ ਦੇਖ ਚਾਅ ਚੜ੍ਹ ਗਿਆ। ਕਹਿੰਦੀ, "ਬੈਠੋ, ਹੁਣੇ ਲਿਆਈ ਤੁਹਾਡਾ ਆਰਡਰ। ਬੱਸ ਇੰਨਾ ਦੱਸ ਦਿਓ ਕਿ ਆਰਡਰ ਉਹੀ ਪਿਛਲੇ ਸਾਲ ਵਾਲਾ ਹੀ ਕਿ ਕੋਈ ਹੋਰ?" ਸੋਚਿਆ ਜਿੰਨੀ ਦੇਰ ਆਰਡਰ ਲੱਗਦਾ ਵਾਸ਼ਰੂਮ ਹੋ ਆਇਆ ਜਾਵੇ। ਕੀ ਵੇਖਿਆ, ਹੌਲੀ ਉਮਰ ਦੀ ਗੋਰੀ ਓਹਲੇ ਜਿਹੇ ਫ਼ੋਨ 'ਤੇ ਲੱਗੀ ਹੋਈ ਸੀ। ਸਾਨੂੰ ਦੇਖ ਠਠੰਬਰ ਜਿਹੀ ਗਈ। ਇੱਥੋਂ ਦਾ ਰਿਵਾਜ, 18 ਸਾਲ ਤੱਕ ਸਰਕਾਰ ਪੈਸੇ ਦਿੰਦੀ ਏ ਤੇ 19ਵੀਂ ਸਾਲ ਮਾਪੇ ਹੱਥ ਜੋੜ ਦਿੰਦੇ ਐ ਕਿ ਜਾਓ ਭਾਈ, ਖ਼ੁਦ ਨੌਕਰੀਆਂ ਲੱਭੋ, ਫੀਸਾਂ ਅਤੇ ਹੋਰ ਖ਼ਰਚਿਆਂ ਦਾ ਖ਼ੁਦ ਹੀ ਜੁਗਾੜ ਕਰੋ। ਮਹਿੰਗੇ ਟਰੱਕ ਵਿੱਚ ਕੁਲਫ਼ੀ ਖਾਣ ਆਏ ਇੱਕ ਗੋਰੇ ਵੱਲ ਦੇਖ ਗਰੇਵਾਲ ਚੇਤੇ ਆ ਗਿਆ।
ਮੇਰੀ 11 ਮਾਡਲ ਹੋਂਡਾ ਸਿਵਿਕਾ ਵੇਖ ਟਿੱਚਰਾਂ ਕਰਦਾ ਆਖਣ ਲੱਗਾ, "ਯਾਰ ਕੋਈ ਗੱਡੀ ਤੇ ਚੱਜ ਦੀ ਰੱਖ ਲੈ।" ਅੱਗੋਂ ਆਖਿਆ, "ਭਾਈ ਬਿਨਾਂ ਮਾਰਗਾਟ ਵਾਲੀ ਸਾਈਕਲ 'ਤੇ ਕਾਲਜ ਜਾਣ ਵਾਲੇ ਨੂੰ ਭਲਾ ਕਾਹਦੀ ਸੰਗ-ਸ਼ਰਮ, ਨਾਲੇ ਬਹੁਤਿਆਂ ਨਾਲੋਂ ਚੰਗਾ ਹਾਂ, ਕਈਆਂ ਨੂੰ ਇਹ ਵੀ ਨਸੀਬ ਨਹੀਂ ਹੁੰਦੀ।" ਪਰ ਇੱਥੇ ਗੱਡੀ ਦੀ ਕੀਮਤ ਤੈਅ ਕਰਦੀ ਕਿਸੇ ਨੂੰ ਤੂੰ ਆਖਣਾ ਕਿ ਤੁਸੀਂ ਜੰਮਿਆ ਹੋਇਆ ਦਰਿਆ ਐਨੇ ਵਿਚਾਲੇ ਸੁਰਾਖ ਕਰਕੇ ਮੱਛੀਆਂ ਫੜਦਾ ਫਿਲੀਪੀਨੋ, ਕੋਲ ਹੀ ਨਿੱਕੇ-ਨਿੱਕੇ ਜਵਾਕ ਖੇਡਾਂ ਵਿੱਚ ਮਸਤ, ਬਰਫ਼ ਸਾਫ਼ ਕਰਦਾ ਇੱਕ ਹੋਰ ਗੋਰਾ ਜੰਮੀ ਹੋਈ ਸ਼ੀਸ਼ਾ ਬਣੀ ਬਰਫ਼ 'ਤੇ ਲੂਣ ਛਿੜਕ ਰਿਹਾ ਸੀ, ਕੋਈ ਤਿਲਕ ਹੀ ਨਾ ਪਵੇ, ਸੱਟ ਬੜੀ ਭੈੜੀ ਲੱਗਦੀ। ਉਹੀ ਲੂਣ ਜਿਹੜਾ ਅੱਜਕੱਲ੍ਹ ਦੂਜਿਆਂ ਦੇ ਜ਼ਖ਼ਮਾਂ 'ਤੇ ਵੀ ਛਿੜਕਿਆ ਜਾਂਦਾ। ਫੇਰ ਮਨ ਨੇ ਉਡਾਰੀ ਮਾਰੀ। 80 ਸਾਲ ਦਾ ਸਾਮਿਥ ਆਖਦੈ, "ਬਹੁਤੇ ਯਾਰ ਬੇਲੀ ਚਲੇ ਗਏ ਨੇ। ਸਾਰਿਆਂ ਨੂੰ ਵਹਿਮ ਸੀ ਕਿ 100 ਸਾਲ ਤੀਕਰ ਕੁਝ ਨਹੀਂ ਹੁੰਦਾ। ਪਰ ਜਦੋਂ ਗਏ ਫੇਰ ਕ੍ਰਿਕਟ ਟੀਮ ਵਾਂਗ ਅੱਗੜ-ਪਿੱਛੜ। ਇੱਕ ਤਾਂ ਸੁੱਤਾ ਹੀ ਸੌਂ ਗਿਆ ਤੇ ਦੂਜਾ ਆਖ਼ਰੀ ਸਟੇਜ ਵਾਲਾ ਕੈਂਸਰ। ਡਾਕਟਰਾਂ ਦੱਸਿਆ ਤਾਂ ਰੋ ਪਿਆ, ਅਜੇ ਤਾਂ ਮੈਂ ਕੁਝ ਵੇਖਿਆ ਹੀ ਨਹੀਂ।" ਕੁੱਤੇ ਨੂੰ ਸੈਰ ਕਰਾਉਂਦੀ ਗੋਰੀ ਸਾਡੀ ਗੱਡੀ ਦੇਖ ਇੱਕ ਪਾਸੇ ਖਲੋ ਗਈ। ਹਲਕਾ ਜਿਹਾ ਮੁਸਕਰਾਈ ਤੇ ਫੇਰ ਰਵਾ-ਰਵੀ ਤੁਰ ਪਈ। ਕਾਲੇ ਕਾਂ, ਭੂਰੇ ਗਾਲੜ, ਨਿੱਕੀਆਂ ਚਿੜੀਆਂ ਆਕੜ ਉਸਲ ਵੱਟੇ ਲੈਂਦੀ ਜ਼ਿੰਦਗੀ ਦੇ ਰੰਗ-ਢੰਗ, ਗਰਮੀਆਂ ਦੀਆਂ ਤਿਆਰੀਆਂ ਅਤੇ ਜੱਗ ਜਿਉਂਦਿਆਂ ਦੇ ਮੇਲੇ। ਇੱਕ ਹੋਰ ਗੋਰਾ ਗਰਾਜ ਦੀ ਸਫ਼ਾਈ ਕਰਦਾ ਹੋਇਆ ਕੋਲੋਂ ਲੰਘਦੇ ਨੂੰ ਅਕੇਰਾਂ ਤੱਕਦੇ ਜ਼ਰੂਰ, ਪਛਾਣਨ ਦੀ ਕੋਸ਼ਿਸ਼, ਠੀਕ ਉੱਦਾਂ ਜਿੱਦਾਂ ਕੋਲੋਂ ਲੰਘਦੇ ਨੂੰ ਦੇਖ ਪੱਠੇ ਵੱਢਦਾ ਹੋਇਆ ਮੈਂ ਦਾਤੀ ਜ਼ਮੀਨ ਵਿੱਚ ਗੱਡ ਦਿਆ ਕਰਦਾ ਸਾਂ। ਕੁਝ ਵਰ੍ਹੇ ਪਹਿਲੋਂ ਅਚਾਨਕ ਉਡਾਰੀ ਮਾਰ ਗਿਆ ਮਿੱਤਰ ਪਿਆਰਾ ਗੁਰਪਿੰਦਰ ਸਿੰਘ ਤੂਰ ਚੇਤੇ ਆ ਗਿਆ। ਚੰਗਾ ਭਲਾ ਹੀ ਸੀ ਜਿਸਦਾ ਜਾਂਦਾ, ਉਸਨੂੰ ਘਾਟੇ ਪੈਂਦੇ, ਬਾਕੀ ਤਾਂ ਭੁੱਲ ਭੁਲਾ ਜਾਂਦੇ। ਪਤਾ ਨਹੀਂ ਕਿੱਥੇ ਹੋਵੇਗਾ ਇਸ ਵੇਲੇ। ਨਿੱਕੀ ਜਿਹੀ ਜ਼ਿੰਦਗੀ, ਪਤਾ ਨਹੀਂ ਲੋਕ ਲੜਨ ਭਿੜਨ ਤੇ ਨਫ਼ਰਤਾਂ ਲਈ ਟਾਈਮ ਕਿੱਦਾਂ ਕੱਢ ਲੈਂਦੇ ਨੇ। ਜੱਗ ਜੰਕਸ਼ਨ ਰੇਲਾਂ ਦਾ। ਸ਼ੁਕਰ ਏ ਉਸ ਮਾਲਕ ਦਾ, ਮੈਨੂੰ ਦੋ ਅੱਖੀਆਂ ਵਾਲੀ ਇੱਕ ਕੀਮਤੀ ਨੇਮਤ ਬਖ਼ਸ਼ੀ, ਨਹੀਂ ਤਾਂ ਇਹ ਬੇਸ਼ੁਮਾਰ ਰੰਗ ਤਮਾਸ਼ੇ ਦੇਖਣੇ ਕਿਸੇ ਨਸੀਬ ਹੋਣੇ ਸਨ, ਕਿੱਥੇ ਨਸੀਬ ਹੋਣੇ ਸਨ। ਤੁਹਾਨੂੰ ਇਹ ਵਿਚਾਰਧਾਰਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।